ਸਿਮਰੋ ਅੰਗਦ ਗੁਰ ਗੋਬਿੰਦ, ਅਮਰਦਾਸ ਗੁਰ ਹਿਰਦੈ ਧਿਆਉ। ਸ੍ਰੀ ਗੁਰੂ ਰਾਮਦਾਸ ਗੁਣ ਗਾਵੋ। ਸ੍ਰੀ ਅਰਜਨ ਬਿਘਨ ਕੇ ਨਾਸਕ, ਹਰਗੋਬਿੰਦ ਸੁਭ ਸਮਤ ਪ੍ਰਕਾਸ਼ਕ। ਸ੍ਰੀ ਹਰਿ ਰਾਇ ਨਾਮੋ ਕਰ ਜੋਰੀ। ਸ੍ਰੀ ਹਰਿ ਕ੍ਰਿਸ਼ਨ ਮਨਾਇ ਬਾਹਰੀ। ਤੇਗ ਬਹਾਦਰ ਪਰਮ ਕਿਰਪਾਲਾ, ਸ੍ਰੀ ਗੁਰੂ ਗੋਬਿੰਦ ਸਿੰਘ ਬਿਸਾਲਾ। ਧਰੋ ਧਰਾ ਭਾਰ ਪੁਨ ਪੁਨ ਸੀਸਾ, ਬੰਦੋ ਬਾਰ ਬਾਰ ਜਗਦੀਸ਼ਾ। ਜਿਸ ਮਹਿ ਅੰਮ੍ਰਿਤ ਗਿਆਨ ਹੈ, ਮਾਨਕ ਭਗਤ ਵੈਰਾਗ। ਗੁਰੂ ਗ੍ਰੰਥ ਸਾਹਿਬ ਉਦਦ, ਬੰਦੋ ਕਰ ਅਨੁਰਾਗ। ਸ੍ਰੀ ਗੁਰੂ ਸ਼ਬਦ ਕਮਾਏ ਜਿਨ, ਜੀਤੇ ਪੰਚ ਬਿਕਾਰ। ਤਿਨ ਸੰਤਨ ਕੋ ਬੰਦਨਾ, ਸਿਰ ਚਰਨਨ ਪਰ ਧਾਰ। ਏਕ ਓੰਕਾਰਾ ਸਤਿਗੁਰੂ ਤਿਹ ਪ੍ਰਸਾਦ ਸਚ ਹੋਇ। ਵਾਹਿਗੁਰੂ ਜੀ ਕੀ ਫਤਿਹ ਹੈ, ਬਿਘਨ ਬਿਨਾਸਨ ਸੋਇ। ਵਾਹਿਗੁਰੂ ਜੀ ਕੀ ਫਤਿਹ ਹੈ, ਬਿਘਨ ਬਿਨਾਸਨ ਸੋਇ। ਵਾਹਿਗੁਰੂ ਸਾਹਿਬ ਜੀ। ਜਥਾ ਸੈਨ ਰਚੀ ਸਮੂਹ ਗਵਾਰਾ, ਤਥਾ ਜਾਨਤੇ ਹੋਏ ਹਾਰ ਵਿਚਾਰਾ। ਜਥਾ ਸੈਨ ਸੰਗੀ ਸਮੂਹ ਗਵਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਵਰ ਤਖਤ ਛਤਰ ਦੇ ਮਾਲਕ, ਸਾਂਝੇ ਰਹਿਬਰ, ਲੋਕ ਪਰਲੋਕ ਦੇ ਸਹਾਇਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਪਵਿੱਤਰ ਗੋਦ ਵਿੱਚ ਜੁੜ ਮਿਲ ਬੈਠੇ ਵਡਭਾਗੀ ਸਤਸੰਗੀ ਜਨੋ, ਸਤਿਗੁਰਾਂ ਦੀ ਕਿਰਪਾ ਸਦਕਾ ਸੰਗਤ ਦੀਆਂ ਮਹਾਨ ਘੜੀਆਂ ਪ੍ਰਾਪਤ ਹੋ ਰਹੀਆਂ ਹਨ। ਗੁਰ ਇਤਿਹਾਸ ਕਥਾ ਕਈ ਦਿਨ ਤੋਂ ਲੈ ਕਰਕੇ ਲੜੀਵਾਰ ਆਪਾਂ ਗੁਰੂ ਘਰ ਵਿਖੇ ਸ਼ਾਮ ਨੂੰ ਦੀਵਾਨ ਸਜਾ ਕੇ ਆਰੰਭ ਕੀਤੀ ਹੋਈ ਹੈ। ਸੋ ਨਿਤ ਪ੍ਰਤ ਹੀ ਸ਼ਾਮ ਨੂੰ ਗੁਰ ਇਤਿਹਾਸ ਕਥਾ ਸਰਵਣ ਕਰਨ ਦਾ ਸੁਭਾਗਾ ਸਮਾਂ ਪ੍ਰਾਪਤ ਹੁੰਦਾ ਹੈ। ਜਿਸ ਤਰ੍ਹਾਂ ਜੰਗ ਯੁੱਧ ਚੱਲ ਰਹੇ ਨੇ, ਦਸਵੇਂ ਪਾਤਸ਼ਾਹ ਦੇ ਪਾਉਂਟਾ ਸਾਹਿਬ ਦੇ ਭੰਗਾਣੀ ਦਾ ਜੰਗ ਹੈ, ਉਹਦੀ ਆਪਾਂ ਕਥਾ ਵਾਰਤਾ ਜਿਹੜੀ ਆ ਸਰਵਣ ਕਰ ਰਹੇ ਹਾਂ। ਸੋ ਜਿਸ ਤਰ੍ਹਾਂ ਆਪ ਜੀ ਨੇ ਸਰਵਣ ਕੀਤਾ ਵੀ ਬਹੁਤੀ ਫੌਜ ਜਿਹੜੀ ਚੜ੍ਹ ਕੇ ਆਈ ਆ, ਸੰਗੋ ਸ਼ਾਹ ਦੇ ਭਰਾ ਇਤਾਦਕ ਪੰਜ ਜਿਹੜੇ ਨੇ, ਪੀਰ ਬੁੱਧੂ ਸ਼ਾਹ, ਉਹਦੇ ਮੁਰੀਦ, ਉਹਦੇ ਚੇਲੇ, ਉਹ ਵੀ ਸਾਰੇ ਜਿਹੜੇ ਇਸ ਤਰ੍ਹਾਂ ਜਿਹੜਾ ਹੈ ਸਤਿਗੁਰੂ ਦੀ ਮਦਦ ਕਰਨ ਵਾਸਤੇ, ਸਪੋਰਟ ਕਰਨ ਵਾਸਤੇ ਆਏ ਹਨ, ਪਹੁੰਚੇ ਹਨ। ਇਹ ਪ੍ਰਸੰਗ ਆਪਾਂ ਜਿਹੜਾ ਕੱਲ੍ਹ ਨੂੰ ਸਰਵਣ ਕੀਤਾ ਸੀ, ਜੋ ਅੱਜ ਪ੍ਰਸੰਗ ਆ ਰਿਹਾ ਹੈ, ਹਾਜ਼ਰੀ ਲਵਾਈਏ ਤੇ ਵਿਚਾਰ ਆਰੰਭ ਕਰੀਏ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਥਾ ਸੈਨ ਸੰਗੀ ਸਮੂਹੰ ਗਵਾਰਾ। ਤੇ ਕਹਿ ਰਹੇ ਨੇ ਵੀ ਜਿਹੜੀ ਇਹ ਗਵਾਰਾਂ ਦੀ ਸਾਰੀ ਅਨਪੜ੍ਹ ਜੇ ਸਿਰੇ ਸਾਰੇ ਟੋਲਾ ਜਿਹੜਾ ਇਹ ਗੁਰੂ ਗੋਬਿੰਦ ਸਿੰਘ ਨੇ ਇਹ ਸਾਰਾ ਜਿਹੜਾ ਇਹ ਇਕੱਠਾ ਕੀਤਾ ਹੋਇਆ ਹੈ। ਤਥਾ ਜਾਣਤੇ ਹੋਏ ਹਾਰੇ ਵਿਚਾਰਾ, ਵੀ ਇਹ ਭਾਵੇਂ ਜਾਣਦੇ ਵੀ ਆ ਜਿਹੜੀ ਵੀ ਸਾਡੀ ਜਿਹੜੀ ਆ ਹਾਰ ਹੋਣੀ ਆ। ਇਮੂ ਭਾਖਤੋ ਜੰਗ ਕੇ ਅਗਰ ਆਇਓ। ਇਸ ਤਰ੍ਹਾਂ ਕਹਿ ਕਰਕੇ ਜਿਹੜਾ ਹੈ, ਕਿਉਂਕਿ ਆਪਾਂ ਪਿੱਛੇ ਭੀਖਨ ਖਾਂ ਦਾ ਪੜ੍ਹਿਆ ਸੀ ਪ੍ਰਸੰਗ, ਕਥਾ ਕੀਤੀ ਸੀ ਵੀ ਉਹ ਇਸ ਤਰ੍ਹਾਂ ਬਹੁਤਾ ਲਲਕਾਰ ਕੇ ਅੱਗੇ ਨੂੰ ਭੀਖਨ ਖਾਂ ਜਿਹੜਾ ਅੱਗੇ ਆਉਂਦਾ ਤੇ ਇਹ ਗੱਲਾਂ ਬਾਤਾਂ ਕਰਦਾ ਵੀ ਗੁਰੂ ਦੇ ਕੋਲ ਕਿਹੜਾ ਬਹੁਤੀ ਜਿਹੜੀ ਉਹ ਫੌਜ ਆ। ਤੇ ਇਸ ਤਰ੍ਹਾਂ ਹੁਣ ਕਹਿ ਰਿਹਾ ਹੈ ਵੀ ਇਮੂ ਭਾਖਤੋ ਜੰਗ ਕੋ ਅਗਰ ਆਇਓ, ਇਸ ਤਰ੍ਹਾਂ ਅੱਗੇ ਨੂੰ ਜਿਹੜਾ ਆਇਆ ਵਧਿਆ ਹੈ। ਜਿਤੇ ਖਾਨ ਸੰਗੀ ਸਭੇ ਸੰਗ ਲਿਆਇਓ, ਤੇ ਆਪ ਵੀ ਆਇਆ ਹੈ, ਜਿੰਨੇ ਕੁ ਸੰਗੀ ਸਾਥੀ ਨੇ ਉਹ ਵੀ ਅੱਗੇ ਇਕੱਠੇ ਕਰਕੇ ਜਿਹੜਾ ਹੈ ਉਹ ਇੱਕ ਦੂਜੇ ਨੂੰ ਸਿਖਾ ਸਕੂ ਕੇ ਸਾਰੇ ਇਕੱਠੇ ਕਰਕੇ ਲਿਆਇਆ ਹੈ। ਬਰਖਲਾਫ ਕਰਿਓ ਭੇਰ ਗਾਢੋ ਤਜੋ ਬਾਨ ਗੋਰੀ। ਇਸ ਤਰ੍ਹਾਂ ਜਿਹੜਾ ਹੈ ਬਹੁਤੀ ਭੀੜ ਇਕੱਠੀ ਕੀਤੀ ਹੈ ਤੇ ਗੋਲੀਆਂ ਚਲਾਉਂਦਾ ਹੈ। ਹਇਓ ਫੇਰ ਹੰ ਫੇਰ ਕੇ ਧਾਏ ਸੰਗਰਾਮ ਠੋਰੀ। ਇਸ ਤਰ੍ਹਾਂ ਘੋੜਿਆਂ ਨੂੰ ਜਿਹੜਾ ਹੈ ਫੇਰਦਾ ਹੈ, ਬਹੁਤਾ ਸੰਗਰਾਮ ਜਿਹੜਾ ਹੈ ਇਹ ਜੰਗ ਵਿੱਚ ਕਰਦਾ ਹੈ। ਤਬੇ ਨੰਦ ਚੰਦ ਪ੍ਰਭੂ ਸੰਗ ਬੋਲਿਓ। ਫਿਰ ਨੰਦ ਚੰਦ ਜੀ ਨੇ ਇਸ ਤਰ੍ਹਾਂ ਕਲਗੀਧਰ ਪਾਤਸ਼ਾਹ ਨੂੰ ਕਹਿਣਾ ਕੀਤਾ। ਦਲੰ ਖਾਨ ਢੋਕਿਓ ਫਿਰੰ ਜੰਗ ਤੋਲਿਓ। ਵੀ ਮੈਂ ਸਾਰਾ ਜਿਹੜਾ ਹੈ ਇਸ ਤਰ੍ਹਾਂ ਜੰਗ ਦੇ ਵਿੱਚ ਤੁਰ ਫਿਰ ਕੇ ਸਾਰਾ ਇਹ ਚੈੱਕ ਕੀਤਾ ਹੈ, ਸਾਰਾ ਵੇਖਿਆ। ਬਹੁਤੀ ਇਹਨਾਂ ਖਾਨਾਂ ਦੀ ਜਿਹੜੇ ਉਹ ਖਾਨ ਪਠਾਨ ਜਿਹੜੇ ਛੱਡ ਕੇ ਗਏ ਸੀ, ਬਹੁਤੇ ਜਿਹੜੇ ਇਕੱਠੇ ਜਿਹੇ ਹੋ ਕੇ ਆਏ ਨੇ। ਇੱਥੇ ਆਪ ਭਾਖਿਓ ਰੁਕੇ ਜਾਏ ਆਗਾ। ਤੇ ਇਸ ਤਰ੍ਹਾਂ ਜਿਹੜਾ ਹੈ ਹੁਣ ਇਹ ਅੱਗੇ ਰੋਕਣਾ ਚਾਹੁੰਦਾ ਹੈ। ਹੁਤੋ ਖਾਨ ਦਰੋਹੀਨ ਕੋ ਦੋਸ਼ ਲਾਗਾ। ਇਹ ਉਹੀ ਖਾਨ ਜੇ ਪਠਾਨ ਜੇ ਨੇ ਜਿਨ੍ਹਾਂ ਨੂੰ ਜਿਹੜਾ ਹੈ ਇਹ ਦੋਸ਼ ਇਸ ਪ੍ਰਕਾਰ ਭੱਜਣ ਦਾ, ਗੱਦਾਰੀ ਦਾ ਦੋਸ਼ ਜਿਹੜਾ ਇਹਨਾਂ ਨੂੰ ਲੱਗਿਆ ਹੈ। ਖਰੇ ਆਪ ਦੇਖਿਓ, ਖਰੇ ਆਪ ਦੇਖੋ ਪ੍ਰਭੂ ਜੀ ਤਮਾਸ਼ਾ। ਤੇ ਕਹਿ ਰਿਹਾ ਮਹਾਰਾਜ, ਇਹ ਉਹੀ ਨਮਕ ਹਰਾਮੀ ਨੇ ਜਿਹੜੇ ਛੱਡ ਕੇ ਭੱਜ ਗਏ ਸੀ ਤੇ ਫਤਿਹ ਸ਼ਾਹ ਨਾਲ ਰਲ ਗਏ ਸੀ। ਤੇ ਮਹਾਰਾਜ, ਤੁਸੀਂ ਹੁਣ ਤਮਾਸ਼ਾ ਜਿਹੜਾ ਖੜ੍ਹ ਕੇ ਵੇਖੋ। ਤੇ ਕਲਗੀਧਰ ਪਾਤਸ਼ਾਹ ਤਾਂ ਪਹਿਲਾਂ ਹੀ ਸਾਧ ਸੰਗਤ ਕਹਿੰਦੇ ਨੇ, ਆਪਾਂ ਪੜ੍ਹਦੇ ਹਾਂ, ਮੈਂ ਹੂੰ ਪਰਮ ਪੁਰਖ ਕੋ ਦਾਸਾ, ਵੇਖਣ ਆਇਓ ਜਗਤ ਤਮਾਸ਼ਾ। ਕਲਗੀਧਰ ਪਾਤਸ਼ਾਹ ਤਾਂ ਆਪ ਕਹਿੰਦੇ, ਮੈਂ ਪਰਮ ਪੁਰਖ ਦਾ ਦਾਸਾ, ਸੇਵਕ ਹਾਂ, ਚੇਲਾ ਹਾਂ, ਦਾਸ ਹਾਂ। ਤੇ ਮੈਂ ਸੰਸਾਰ ਦਾ, ਜਗਤ ਦਾ ਤਮਾਸ਼ਾ ਵੇਖਣ ਆਇਆ ਵੀ ਸੰਸਾਰ ਜਗਤ ਇਹ ਕੀ ਤਮਾਸ਼ਾ ਕਰ ਰਿਹਾ ਹੈ। ਇਸ ਤਰ੍ਹਾਂ ਇੱਥੇ ਵੀ ਕਵੀ ਜੀ ਹੁਣ ਲਿਖ ਰਹੇ ਨੇ, ਕਹਿ ਰਹੇ ਨੇ ਕਿ ਹੁਣ ਜਿਹੜਾ ਹੈ ਇਸ ਪ੍ਰਕਾਰ ਜਿਹੜੇ ਸਿੱਖ ਅਗਾਂਹ ਸੰਗੋ ਸ਼ਾਹ ਦੇ ਨਾਲ ਵਾਲੇ ਸਿੱਖ ਹੋਰ ਸਾਰੇ ਉਹ ਕਹਿ ਰਹੇ ਨੇ, ਮਹਾਰਾਜ, ਹੁਣ ਤੁਸੀਂ ਖੜ੍ਹ ਕੇ ਜਿਹੜਾ ਹੈ ਹੁਣ ਇਹ ਤਮਾਸ਼ਾ ਵੇਖਿਓ, ਅਸੀਂ ਜਿਹੜਾ ਹੁਣ ਕੀ ਕਰਦੇ ਹਾਂ। ਛੁਟੇ ਤੀਰ ਗੋਰੀ ਰਿਪ ਬਿਰੰਦ ਨਾਸਾ। ਤੇ ਬਹੁਤੀਆਂ ਗੋਲੀਆਂ ਜਿਹੜੀਆਂ ਬੰਦੂਕਾਂ ਛੱਡਣਾ ਕੀਤੀਆਂ, ਜਿਹੜੇ ਅੰਗ ਨੂੰ ਲੱਗਦੇ ਨੇ, ਉਹ ਅੰਗ ਇਸ ਪ੍ਰਕਾਰ ਜਿਹੜੇ ਨਾਸ ਹੋ ਰਹੇ ਹਨ। ਲਰੇ ਖਾਨ ਆਈ ਸੁਨੋ ਬੈਨ ਕਾਨੰ। ਤੇ ਬੈਰੀ ਬਹੁਤੇ ਜਿਹੜੇ ਨੇ ਇਸ ਪ੍ਰਕਾਰ ਜਿਹੜੇ ਨੇ ਆ ਕੇ ਖਾਨ ਇਹ ਲੜਨਾ ਚਾਹੁੰਦੇ ਨੇ। ਦਈ ਫੇਰ ਆਗਿਆ ਬਨੋ ਸਾਵਧਾਨ। ਤੇ ਗੁਰੂ ਸਾਹਿਬ ਜੀ ਫਿਰ ਜਿਸ ਤਰ੍ਹਾਂ ਇਹ ਸੁਣਦੇ ਨੇ, ਬਹੁਤੇ ਜਿਹੜੇ ਇਸ ਤਰ੍ਹਾਂ ਜਿਹੜੇ ਨੇ ਆਏ ਨੇ ਚੜ੍ਹ ਕੇ, ਤੇ ਹੁਣ ਸੰਗੋ ਸ਼ਾਹ ਨਾਲ ਹੋਰ ਸਿੱਖ ਕਹਿ ਰਹੇ ਨੇ, ਮਹਾਰਾਜ, ਹੁਣ ਤੁਸੀਂ ਖੜ੍ਹ ਕੇ ਵੇਖਿਓ ਤੇ ਅਸੀਂ ਜਿਹੜਾ ਇਸ ਪ੍ਰਕਾਰ ਜਿਹੜਾ ਇਹ ਤਮਾਸ਼ਾ ਤੁਹਾਨੂੰ ਵਿਖਾਵਾਂਗੇ, ਹੁਣ ਜਿਹੜਾ ਕੀ ਬਣਦਾ ਹੈ। ਪਰ ਕਲਗੀਧਰ ਪਾਤਸ਼ਾਹ ਅੱਗੋਂ ਸੁਣ ਕੇ ਗੁਰੂ ਸਾਹਿਬ ਜੀ ਕਹਿੰਦੇ ਨੇ, ਭਾਈ ਹੁਣ ਜਿਹੜੇ ਤੁਸੀਂ ਵੀ ਸਾਵਧਾਨ ਜਿਹੜਾ ਅੱਗੇ ਹੋਣਾ ਕਰੋ। ਦਇਆ ਰਾਮ ਕੋ ਸੰਗ ਲੀਜੈ ਬੁਲਾਈ।
ਤੇ ਦਇਆ ਰਾਮ ਨੂੰ ਵੀ ਅੱਗੇ ਜਿਹੜਾ ਹੈ, ਇਹ ਸੰਗੋ ਸ਼ਾਹ ਦੇ ਭਰਾ ਜਿਹੜੇ, ਇਹ ਸ਼ਾਇਦ ਕੱਲ੍ਹ ਜਾਂ ਪਰਸੋਂ ਸ਼ਾਮ ਦੇ ਦੀਵਾਨ ਦੇ ਵਿੱਚ ਦੱਸਿਆ ਸੀ ਵੀ ਪੰਜ ਭਰਾ ਦਇਆ ਰਾਮ, ਸੰਗੋ ਸ਼ਾਹ, ਇਹ ਤਾਦਕ ਜਿਹੜੇ ਇਹ ਨਾਮ ਆਏ ਸੀ। ਇਹ ਦਇਆ ਰਾਮ ਜਿਹੜਾ ਹੈ, ਦਇਆ ਰਾਮ ਕੋ ਸੰਗ ਲੀਜੈ ਬੁਲਾਈ। ਤੇ ਗੁਰੂ ਸਾਹਿਬ ਜੀ ਕਹਿ ਰਹੇ, ਭਈ ਦਇਆ ਰਾਮ ਨੂੰ ਜਿਹੜਾ ਨਾਲ ਸੰਗ ਜਿਹੜਾ ਉਹ ਬੁਲਾਉਣਾ ਕਰੋ। ਦੋ ਵੀਰ ਬੰਕੇ ਚੱਲੇ ਸਮਾਹੀ। ਦੋਨੋਂ ਵੀਰ ਜਿਹੜੇ ਵੱਡੇ ਸੂਰਮੇ ਨੇ, ਰਲ ਕੇ ਇਕੱਠੇ ਅੱਗੇ ਚੱਲੇ ਹਨ। ਧਰੇ ਚਾਂਪ ਹਾਥੰ ਰਿਦੇ ਚੌਪ ਸੰਗਾ। ਧਨੁੱਖ ਜਿਹੜਾ ਹੱਥ ਵਿੱਚ ਫੜ ਕੇ ਬਹੁਤਾ ਚਾਅ ਜਿਹੜਾ ਮਨ ਵਿੱਚ ਧਾਰ ਕਰਕੇ ਜੰਗ ਦਾ ਜਿਹੜੇ ਇਹ ਚੱਲੇ ਨੇ ਅੱਗੋਂ ਰੋਕਣ ਵਾਸਤੇ ਪਠਾਨਾਂ ਨੂੰ। ਸਰੰਗ ਸਿੱਧ ਐਂਚੇ ਹਨੇ ਸਸਤਰ ਅੰਗਾ। ਜਿਨ੍ਹਾਂ ਜਿਨ੍ਹਾਂ ਦੇ ਸ਼ਸਤਰ ਲੱਗਦੇ, ਅੰਗ ਜਿਹੜੇ ਇਸ ਤਰ੍ਹਾਂ ਉਹਨਾਂ ਦੇ ਕੱਟੇ ਜਾਂਦੇ ਨੇ। ਸੋ ਬੇਗੰ ਚਲੇ ਸ਼ੂਕ ਐਸੇ ਬਿਲੋਕੈ। ਇਸ ਤਰ੍ਹਾਂ ਮੰਨਣਾ ਕਰੋ, ਤੀਰ ਇਸ ਤਰ੍ਹਾਂ ਦੇ ਜਿਹੜੇ ਨੇ ਸਿੱਖਾਂ ਦੇ, ਦਇਆ ਰਾਮ ਦੇ ਤੇ ਹੋਰ ਜਿਹੜੇ ਸੰਗੋ ਸ਼ਾਹ ਦੇ, ਇਸ ਤਰ੍ਹਾਂ ਤੀਰ ਜਿਹੜੇ ਚੱਲਦੇ ਆ, ਇਹ ਮੰਨਣਾ ਕਰੋ ਜਿਹੜੇ। ਊਡੇ ਪੰਖ ਸੋ ਨਾਗ ਦੌਰੇ ਅਰੋਕੈ। ਇਸ ਤਰ੍ਹਾਂ ਮੰਨਣਾ ਕਰੋ ਵੀ ਜਿਵੇਂ ਸੱਪਾਂ ਨੂੰ ਖੰਭ ਲੱਗੇ ਹੁੰਦੇ ਆ, ਵੀ ਸੱਪ ਜਿਹੜੇ ਉੱਡਦੇ ਫਿਰਦੇ ਆ, ਜਿੱਦਾਂ ਸਾਧ ਸੰਗਤ ਉੱਡਣੇ ਸੱਪ ਕਈ ਜਿਹੜੇ ਉਹ ਬੜੇ ਬੁੜਕਦੇ ਨੇ, ਬੜੇ ਜਿਹੜੇ ਛਾਲਾਂ ਮਾਰਦੇ ਉੱਚੀ ਉੱਚੀ। ਇਸ ਤਰ੍ਹਾਂ ਕਹਿੰਦੇ ਵੀ ਇਹ ਮੰਨਣਾ ਕਰੋ ਵੀ ਸੱਪਾਂ ਨੂੰ ਖੰਭ ਹੀ ਲੱਗੇ ਆ। ਇਹ ਤੀਰ ਇਸ ਤਰ੍ਹਾਂ ਜਿਹੜੇ ਨੇ ਦਇਆ ਰਾਮ ਦੇ ਜਿਹੜੇ ਜਾਂਦੇ ਸੰਗੋ ਸ਼ਾਹ ਦੇ, ਵੀ ਮੰਨਣਾ ਕਰੋ ਵੀ ਸੱਪਾਂ ਨੂੰ ਖੰਭ ਲੱਗੇ ਤੇ ਸੱਪ ਜਿਹੜੇ ਉੱਡਦੇ ਫਿਰਦੇ ਨੇ। ਤਿਨੋ ਮ੍ਰਿਤ ਪਾਈ। ਤਨੰ ਖਾਨ ਬੀਧੇ ਪ੍ਰਵੇਸੰ ਸੋ ਧਾਈ। ਤੇ ਇਸ ਵਾਸਤੇ ਜਿਨ੍ਹਾਂ ਨੂੰ ਉਹ ਲੱਗਦੇ ਨੇ, ਉਹ ਮੌਕੇ ਤੇ ਜ਼ਖਮੀ ਹੋ ਕੇ ਡਿੱਗਦੇ ਨੇ। ਗਿਰੇ ਘਾਏ ਲਾਗੇ ਤਨੋ ਮ੍ਰਿਤ ਪਾਈ। ਕਿੰਨੇ ਕੁ ਜ਼ਖਮੀ ਹੋ ਕੇ ਡਿੱਗਦੇ ਨੇ ਤੇ ਕਿੰਨੇ ਕੁ ਜਿਹੜੇ ਨੇ ਉਹ ਜਿਹੜੇ ਚੜ੍ਹਾਈ ਕਰ ਗਏ ਨੇ। ਤਹਾਂ ਲਾਲ ਚੰਦੰ ਗੁਰੂ ਤੀਰ ਠਾਢੋ। ਲਾਲ ਚੰਦ ਨਾਮ ਦਾ ਇੱਕ ਸਾਧ ਸੰਗਤ ਜੀ ਜਿਹੜੇ ਗਾਵਾਂ ਮੱਝਾਂ ਨੂੰ ਚਾਰਨ ਵਾਲਾ ਇੱਕ ਜਿਹੜਾ ਹੈ, ਇਸ ਪ੍ਰਕਾਰ ਉਹ ਸਤਿਗੁਰੂ ਦੇ ਪਾਸ ਜਿਹੜਾ ਖੜਿਆ ਹੈ ਆ ਕੇ। ਹੁਤੋ ਮਹਿਖੀ ਪਾਲ ਕੋ ਚਾਵ ਬਾਢੋ। ਤੇ ਉਹ ਮੱਝਾਂ ਗਾਵਾਂ ਨੂੰ ਚਾਰਨ ਵਾਲਾ ਚਰਾਇਆ ਹੈ ਤੇ ਉਹਨੂੰ ਬੜਾ ਜਿਹੜਾ ਹੈ ਚਾਅ ਇਸ ਪ੍ਰਕਾਰ ਮਨ ਦੇ ਵਿੱਚ ਹੈ। ਬੜੋ ਜੋਰ ਜਾ ਮੈਂ ਕਰੰ ਜੋਰ ਭਾਖਾ। ਤੇ ਹੁਣ ਕਹਿੰਦਾ, ਮਹਾਰਾਜ, ਮੱਝਾਂ ਮੁੱਝਾਂ ਜੀ ਬਥੇਰੀਆਂ ਚਰਾ ਲਈਆਂ, ਤੇ ਹੁਣ ਜਿਹੜਾ ਚਾਅ ਜਿਹਾ ਉਹ ਜੰਗ ਦਾ ਮਨ ਵਿੱਚ ਜਿਹੜਾ ਹੈ ਬਹੁਤਾ ਹੁਣ ਆਇਆ ਹੈ। ਦੀਜੇ ਨਾਥ ਆਗਿਆ ਮਹਾ ਮੋਹ ਵਿਭਾਖਾ ਬਿਲਾਖਾ। ਤੇ ਬੜਾ ਮਨ ਦੇ ਵਿੱਚ ਚਾਅ ਜਿਹੜਾ ਹੈ ਉਹ ਜੰਗ ਯੁੱਧ ਦਾ। ਉਹ ਮੱਝਾਂ ਚਾਰਨ ਵਾਲਾ ਇੱਕ ਆਮ ਮਨੁੱਖ ਮੱਝਾਂ ਡੰਗਰ ਚਾਰਨ ਵਾਲਾ ਆ ਕੇ ਕਹਿੰਦਾ ਵੀ ਬੜਾ ਚਾਅ ਜਿਹੜਾ ਹੈ ਉਹ ਮਨ ਦੇ ਵਿੱਚ ਆ, ਤੇ ਮਹਾਰਾਜ ਮੈਨੂੰ ਵੀ ਆਗਿਆ ਦਿਓ। ਹੁਣ ਮੱਝਾਂ ਚਾਰਨ ਵਾਲੇ ਨੇ ਕਿਹੜਾ ਕੋਈ ਸ਼ਸਤਰ ਵਿੱਦਿਆ ਸਿੱਖੀ, ਕੋਈ ਗੋਲੀ ਚਲਾਉਣੀ ਸਿੱਖੀ ਆ, ਕੋਈ ਤੀਰ ਅੰਦਾਜ਼ੀ ਸਿੱਖੀ ਆ, ਪਰ ਇਹ ਸਤਿਗੁਰੂ ਦੀ ਬਖਸ਼ਿਸ਼ ਹੈ। ਹਲਵਾਈ ਤੱਕ ਜਿਹੜੇ ਸੀਗੇ ਐਸੇ, ਉਹ ਸਤਿਗੁਰਾਂ ਨੇ ਜਿਹੜੇ ਨੇ ਉਹ ਵੀ ਲੜਾ ਦਿੱਤੇ ਸੀ ਜੰਗ ਵਿੱਚ। ਆਖੋ ਸਤਿਨਾਮ ਸ੍ਰੀ। ਇਹ ਬਖਸ਼ਿਸ਼ ਹੈ, ਕਿਉਂਕਿ ਗੁਰੂ ਸਮਰੱਥ ਹੈ। ਗੁਰੂ ਸਾਧ ਸੰਗਤ ਜੀ ਕੁਛ ਮਰਜ਼ੀ ਕਰ ਸਕਦਾ ਹੈ। ਜਲ ਤੇ ਥਲ ਕਰ, ਥਲ ਤੇ ਕੂਆ, ਕੂ ਤੇ ਮੇਘ ਕਰਾਵੈ, ਧਰਤੀ ਤੇ ਆਕਾਸ਼ ਚੜ੍ਹਾਵੈ, ਚੜ੍ਹੈ ਆਕਾਸ਼ ਗਿਰਾਵੈ, ਭੇਖਾਰੀ ਤੇ ਰਾਜ ਕਰਾਵੈ, ਰਾਜਾ ਤੇ ਭੇਖਾਰੀ, ਖਲ ਮੂਰਖ ਤੇ ਪੰਡਤ ਕਰਬੋ, ਪੰਡਤ ਤੇ ਮੁਗਧਾਰੀ, ਨਾਰੀ ਤੇ ਜੋ ਪੁਰਖ ਕਰਾਵੈ, ਪੁਰਖੜ ਤੇ ਜੋ ਨਾਰੀ, ਕਹੋ ਕਬੀਰ ਸਾਧੂ ਕੋ ਪ੍ਰੀਤਮ, ਤਿਸ ਮੂਰਤ ਬਲਿਹਾਰੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਕਿਉਂਕਿ ਗੁਰੂ ਸਮਰੱਥ ਹੈ, ਗੁਰੂ ਸਮਰੱਥ ਹੈ, ਗੁਰੂ ਕੁਛ ਮਰਜ਼ੀ ਕਰ ਸਕਦਾ ਹੈ। ਜਿਹੜੇ ਪਾਣੀ ਵਾਲੇ ਥਾਂ ਸੋਕੇ ਪਾ ਸਕਦਾ, ਸੋਕੇ ਵਾਲੇ ਥਾਂ ਪਾਣੀ ਭਰ ਸਕਦਾ, ਭਿਖਾਰੀ ਨੂੰ ਰਾਜਗੱਦੀ ਤੇ ਬਿਠਾ ਦੇਵੇ ਤੇ ਰਾਜਿਆਂ ਨੂੰ ਭਿਖਾਰੀ ਬਣਾ ਦੇਵੇ। ਇਸ ਵਾਸਤੇ ਕਹਿੰਦੇ ਮਹਾਰਾਜ ਦੇ ਭਾਣੇ 'ਚ, ਹੁਕਮ 'ਚ, ਰਜਾ 'ਚ ਰਹੋ, ਹਮੇਸ਼ਾ ਡਰ ਕੇ ਰਹੋ। ਉਹਦੇ ਰੰਗਾਂ ਦਾ ਸਤਸੰਗ ਕੋਈ ਪਤਾ ਨਹੀਂ ਉਹ ਕੀ ਕਰ ਦਵੇ। ਖਿਨ ਮਾਤਰ ਹਰਨ ਭਰਨ ਜਾ ਕਾ ਨੇਤਰ ਫੋਰ। ਅੱਖ ਜਦੋਂ ਬੰਦ ਕਰਦੇ ਆ, ਖੋਲ੍ਹਦੇ ਆ, ਇੰਨੇ ਸਮੇਂ ਵਿੱਚ ਉਹ ਗੁਰੂ ਸਮਰੱਥ ਆ, ਕੁਛ ਮਰਜ਼ੀ ਕਰ ਸਕਦਾ ਹੈ। ਹੁਣ ਮੱਝਾਂ ਚਾਰਨ ਵਾਲੇ ਵੀ ਇੱਕ ਜਿਹੜਾ ਜ਼ਿਮੀਂਦਾਰ ਖਲੋਤਾ, ਉਹਨੂੰ ਮਨ 'ਚ ਉਹਨੂੰ ਵੀ ਚਾਅ ਜਿਹੜਾ ਇਸ ਪ੍ਰਕਾਰ ਇਹ ਚੜ੍ਹਿਆ ਹੈ। ਤਹਾਂ ਜਾਇ ਕੈ ਮੈਂ ਹਤੋ ਖਾਨ ਜਾਲਾ। ਤੇ ਬਹੁਤਾ ਉੱਥੇ ਜਾ ਕਰਕੇ ਤੇ ਮਨ ਵਿੱਚ ਜੰਗ ਦਾ ਚਾਅ ਚੜ੍ਹਿਆ ਹੈ। ਹਸੇ ਦੀਨ ਬੰਧੂ ਕਹਿਓ ਧਾਇ ਜਾਵ। ਇਸ ਤਰ੍ਹਾਂ ਸਤਿਗੁਰੂ ਜੀ ਨੇ ਵੀ ਬਖਸ਼ਿਸ਼ ਜਿਹੜੀ ਇਹਦੇ ਤੇ ਕੀਤੀ ਹੈ, ਆਖਿਆ ਹੈ, ਹਤੋ ਤੀਰ ਤੀਖੇ ਪਠਾਨੰ ਪਲਾਵ। ਤੇ ਬੜੇ ਤਿੱਖੇ ਤੀਰ ਜਿਹੜੇ ਨੇ, ਹੁਣ ਦੋਵਾਂ ਪਾਸੇ ਤੋਂ ਜੰਗ ਹੈ, ਇੱਕ ਪਾਸੇ ਨਹੀਂ, ਦੋਵਾਂ ਪਾਸੇ ਜਿਹੜਾ ਹੈ ਮੰਨਣਾ ਕਰੋ ਵੀ ਉੱਧਰ ਵੀ ਸੂਰਮੇ ਨੇ ਤੇ ਇੱਧਰ ਵੀ ਸੂਰਮੇ ਨੇ। ਇਸ ਪ੍ਰਕਾਰ ਇਹ ਤੀਰ ਚਲਾਉਂਦੇ ਨੇ। ਸੁਨੇ ਬੈਨ ਸੁਨੰ ਚਲਿਓ ਚਉਪਸੰਗਾ। ਤੇ ਬੜਾ ਚਾਅ ਦੇ ਨਾਲ ਇਹ ਜਿਹੜਾ ਹੈ ਚੱਲਿਆ ਹੈ। ਸੰਭਾਰੇ ਕੁਦੰਡੰ ਕੁਦਾਇਓ ਤੁਰੰਗਾ। ਤੇ ਇਸ ਪ੍ਰਕਾਰ ਧਨੁੱਖ ਜਿਹੜਾ ਹੈ ਸੰਭਾਲਿਆ ਤੇ ਬੜੇ ਚਾਅ ਦੇ ਨਾਲ ਹੁਣ ਜਿਹੜੇ ਉਹ ਪੰਜ ਸੰਗੋ ਸ਼ਾਹ ਦੇ ਭਰਾ ਸਾਰੇ ਇੱਤ ਆਦਿਕ ਜਿਹੜੇ ਨੇ ਬੜੇ ਚਾਅ ਦੇ ਨਾਲ ਉਹ ਵੀ ਜੰਗ ਕਰ ਰਹੇ ਨੇ। ਕਪਿਓ ਲਾਲ ਚੰਦ ਕਪਿਓ ਲਾਲ ਚੰਦੰ ਕੀਓ ਲਾਲ ਰੂਪੰ। ਐਸਾ ਜਲਾਲ ਹੈ, ਜਿਹੜਾ ਚਿਹਰਾ ਹੈ, ਉਹ ਰੰਗ ਜਿਹੜਾ ਲਾਲ ਇਸ ਪ੍ਰਕਾਰ ਚਿਹਰੇ ਦਾ ਹੋਇਆ ਹੈ। ਜਨੰ ਗਜੰ ਗਰਭ ਸਿੰਘੰ ਅਨੂਪੰ। ਮੰਨਣਾ ਕਰੋ ਵੀ ਜਿਹੜੇ ਆ ਹੰਕਾਰ ਜਿਹੜੇ ਨੇ ਅਨੂਪ ਉਪਮਾ ਤੋਂ ਰਹਿਤ ਜਿਹੜਾ ਹੈ ਉਹ ਸ਼ੇਰ ਇਸ ਤਰ੍ਹਾਂ ਦਾ ਬਣਿਆ ਹੈ ਤੇ ਹੰਕਾਰ ਰੂਪੀ ਜਿਹੜੇ ਨੇ ਇਹ ਖਾਨ ਨੇ, ਪਠਾਨ ਨੇ, ਇਹਨਾਂ ਦਾ ਨਾਸ ਕਰ ਰਿਹਾ ਹੈ। ਤਹਾਂ ਸਾਹੇ ਸੰਗੋ ਖਰੋ ਤੀਰ ਮਾਰੇ। ਉਧਰ ਸੰਗੋ ਸਾਹ ਵੀ ਜਿਹੜੇ ਤੀਰਾਂ ਦੀ ਬਹੁਤੀ ਵਰਖਾ ਕਰ ਰਿਹਾ ਹੈ। ਤਹਾਂ ਹੋਏ ਆਗੇ ਪਠਾਨ ਬੰਗਾਰੇ। ਤੇ ਪਠਾਨ ਵੀ ਬਹੁਤੇ ਅੱਗੇ ਹੋ ਕੇ ਜਿਹੜਾ ਜੰਗ ਕਰ ਰਹੇ ਨੇ। ਬੜੇ ਓਜ ਤੇ ਬੋਲ ਐਸੇ ਸੁਨਾਇਓ। ਵੱਡੇ ਜਿਹੜੇ ਬੋਲ ਇਸ ਤਰ੍ਹਾਂ ਸੁਣਦੇ ਹਨ। ਬਨੋ ਮ੍ਰਿਗ ਭੁਜਾਨ ਮੈਂ ਸ਼ੇਰ ਆਇਓ। ਬਹੁਤੇ ਜਿਵੇਂ ਜਿਹੜੀ ਆ ਡਾਰ ਜਿਹੜੀ ਹਿਰਨਾਂ ਦੀ ਆ, ਉਹਨਾਂ ਵਿੱਚ ਮੰਨਣਾ ਕਰੋ ਜਿਵੇਂ ਕੋਈ ਸ਼ੇਰ ਦਹਾੜ ਕੇ ਆ ਗਿਆ ਹੋਵੇ। ਭਇਓ ਕੋਪ ਤੇ ਲਾਲ ਰੰਗ ਸਰੀਰੰ। ਕੋਪ ਦੇ ਨਾਲ, ਬੀਰ ਰਸ ਦੇ ਨਾਲ ਸਰੀਰ ਜਿਹੜਾ ਲਾਲ ਪਿਆ ਹੈ। ਕੋਦੰਡੰ ਕਠੋਰੰ ਖਿਚੇ ਤੀਰ ਤੀਰੰ। ਬੜਾ ਕਠੋਰ ਧਨੁਖ ਜਿਹੜਾ ਹੈ, ਇਹ ਖਿੱਚਿਆ ਚਲਾਉਂਦੇ ਹਨ ਸੂਰਮੇ। ਗਿਰੇ ਖਾਨ ਕੇਤੇ ਹਯੰ ਸ਼ੋਸ਼ ਸ਼ੋਰੇ। ਬੜੇ ਜਿਹੜੇ ਖੇਤ ਦੇ ਮੈਦਾਨ ਵਿੱਚ ਘਾਇਲ ਹੋ ਕੇ ਡਿੱਗਦੇ ਹਨ। ਦੋਹੂੰ ਓਰ ਤੇ ਵੀਰ ਅੰਗਾਰ ਫੋਰੇ। ਦੋਨੋਂ ਤਰਫਾਂ ਤੇ ਅੰਗ ਜਿਹੜੇ ਨੇ ਉਹ ਸੂਰਮਿਆਂ ਦੇ ਇਸ ਪ੍ਰਕਾਰ ਟੁੱਟਦੇ ਹਨ। ਚਲੀ ਲੋਹ ਧਾਰਾ ਕਰੋ ਮਾਰ ਮਾਰੰ। ਬੜੇ ਜਿਹੜਾ ਲੋਹੇ ਤੇ ਲੋਹਾ ਵੱਜਿਆ ਹੈ ਤੇ ਬੜੀ ਜੰਗ ਜਿਹੜੀ ਮੱਚੀ ਹੈ। ਹਿਰਦੇ ਭੀਰ ਕੇਤੇ ਚਲੇ ਤਰਾਸ ਧਾਰੈ। ਪਰ ਉੱਥੇ ਕਾਇਰ ਜਿਵੇਂ 500 ਪਠਾਨ ਭੱਜ ਗਏ ਸੀ, ਜਿਹੜੇ ਇਸ ਤਰ੍ਹਾਂ ਉਦਾਸੀ ਜਿਹੜੇ ਸੀ ਉਹ ਕਾਇਰ ਡਰਪੋਕ ਜਿਹੜੇ ਨੇ ਉਹ ਡਰਦੇ ਭੱਜ ਗਏ ਸੀ। ਇਸ ਤਰ੍ਹਾਂ ਹਿਰਦੇ ਭੀਰ ਕੇਤੇ ਚਲੇ ਤਰਾਸ ਧਾਰੇ। ਜਿਹੜੇ ਡਰਪੋਕ ਨੇ ਉਹ ਡਰ ਧਾਰਨ ਕਰਕੇ ਇਸ ਤਰ੍ਹਾਂ ਉਹ ਜਿਹੜੇ ਘਬਰਾਉਂਦੇ ਨੇ, ਡਰਦੇ ਨੇ। ਕਪਿਓ ਮਾਹਰੀ ਚੰਦ ਜੋਧਾ ਵਡੇਰਾ। ਜਿਹੜਾ ਮਾਹਰੀ ਚੰਦ ਵੱਡਾ ਯੋਧਾ ਜਿਹੜਾ ਬੜਾ ਵੀਰ ਰਸ ਵਿੱਚ ਆਇਆ ਹੈ। ਪਰਵੇਸਿਓ ਰਿਪੁੰ ਸੈਨ ਮੈਂ ਸਰਬ ਹੇਰਾ। ਤੇ ਇਹ ਜਿਹੜੀ ਆ ਸ਼ਤਰੂਆਂ ਦੀ ਸੈਨਾ ਵਿੱਚ ਇਸ ਪ੍ਰਕਾਰ ਜਿਹੜਾ ਹੈ ਇਹਨਾਂ ਤੇ ਪਿਆ ਹੈ, ਆਇਆ ਹੈ ਟੁੱਟ ਕੇ। ਮਹਾ ਤੇਜ ਘੋਰਾ ਬਰਿਓ ਬੀਚ ਜਾਏ। ਤੇ ਮਹਾ ਤੇਜ ਪ੍ਰਤਾਪ ਵਾਲਾ ਇਹ ਆਪ ਹੈ ਤੇ ਘੋੜਾ ਬੜਾ ਬਲੀ ਇਹਦੇ ਕੋਲ, ਤੇ ਜੰਗ ਦੇ ਮੈਦਾਨ ਵਿੱਚ ਆਣ ਇਹ ਵੜਿਆ ਹੈ ਵਿੱਚ। ਹਤੇ ਏਕ ਦੋ ਖਾਨ ਭੂ ਮੈਂ ਗਿਰਾਏ। ਤੇ ਇੱਕ ਦੋ ਖਾਨ ਆਉਂਦਿਆਂ ਸਾਰ ਇਹਨੇ ਜਿਹੜੇ ਆ ਉਹ ਧਰਤੀ ਤੇ ਵੱਢ ਕੇ ਸੁੱਟਤੇ ਹਨ। ਚਹੁ ਓਰ ਤੇ ਖਾਨ ਬਾਨੰ ਕਮਾਨਾ। ਤੇ ਚਾਰੇ ਪਾਸਿਆਂ ਤੋਂ ਖਾਨ ਵੀ ਜਿਹੜੇ ਨੇ ਇਸ ਤਰ੍ਹਾਂ ਕਮਾਨ ਜਿਹੜੇ ਨੇ ਉਹ ਤੀਰ ਜਿਹੜੇ ਚਲਾ ਰਹੇ ਨੇ। ਸੰਭਾਰੇ ਪ੍ਰਹਾਰੇ ਮਹਾ ਤਾਨ ਤਾਨਾ। ਬੜੇ ਜਿਹੜੇ ਨੇ ਇਸ ਤਰ੍ਹਾਂ ਜਿਹੜੇ ਨੇ ਤੱਕ ਤੱਕ ਕੇ, ਬੜਾ ਕਹਿਣ ਤੋਂ ਭਾਵ ਬਲ ਲਾ ਕੇ, ਬੜਾ ਜ਼ੋਰ ਲਾ ਕੇ ਜਿਹੜੇ ਨੇ ਇਹ ਪਠਾਨ ਵੀ ਜਿਹੜੇ ਨੇ ਤੀਰ ਇਹ ਚਲਾ ਰਹੇ ਨੇ। ਹਯੰ ਕੀ ਚਲਾਕੀ ਇਤੇ ਉਤ ਜਾਵੈ। ਤੇ ਘੋੜੇ ਜਿਹੜੇ ਬੜੇ ਚਤਰ ਨੇ, ਬੜੇ ਚੰਚਲ ਨੇ ਤੇ ਬੜੇ ਚਲਾਕ ਨੇ। ਉਹਨਾਂ ਦੀ ਚਲਾਕੀ ਘੋੜਿਆਂ ਦੀ ਨਾਲ ਕਦੇ ਇੱਧਰ ਨੂੰ, ਕਦੇ ਇੱਧਰ ਨੂੰ ਲਗਾਮ ਫੜ ਕੇ ਦੌੜਾ ਰਹੇ ਨੇ ਸੂਰਮੇ। ਰਿਪੂ ਘਾਵ ਕੋ ਦੇਖ ਸੀਘੰ ਬਚਾਵੈ। ਤੇ ਆਪੋ ਆਪਣਾ ਸਾਰੇ ਜਿਹੜੇ ਇਸ ਤਰ੍ਹਾਂ ਬਚਾਅ ਕਰਦੇ ਨੇ। ਘਿਰਿਓ ਬੀਚ ਖਾਨੰ ਰਣੰ ਰੰਗ ਰੁੱਝਿਓ। ਤੇ ਐਸੇ ਜੰਗ ਦੇ ਰੰਗ ਦੇ ਵਿੱਚ ਰੁੱਝ ਗਿਆ ਜਿਹੜਾ ਹੈ ਸੂਰਮਾ, ਤੇ ਖਾਨਾਂ ਦੇ, ਪਠਾਨਾਂ ਦੇ ਘੇਰੇ ਵਿੱਚ ਘਿਰ ਗਿਆ ਹੈ। ਭਇਓ ਸਮੂਹ ਕੋ ਝਟਾਪਟ ਜੂਝਿਓ। ਤੇ ਝਟਾਪਟ ਹੀ ਜਿਹੜੇ ਗੁੱਥਮ ਗੁੱਥੀ ਜਿਹੜੇ ਨੇ ਇਸ ਤਰ੍ਹਾਂ ਉਹ ਇਕੱਠ ਦੇ ਵਿੱਚ ਹੋਏ ਹਨ ਜੰਗ ਵਿੱਚ। ਭਿਖਿਓ ਸਾਹੇ ਸੰਗੋ ਰੁਕਿਓ ਭਰਾਤ ਏਕੋ। ਫਿਰ ਸੰਗੋ ਸ਼ਾਹ ਨੇ ਵੇਖਣਾ ਕੀਤਾ ਵੀ ਮੇਰਾ ਇੱਕ ਭਰਾ ਇਹ ਲੱਗਦਾ ਹੈ ਵੀ ਬਹੁਤੇ ਪਠਾਨਾਂ ਦੇ ਵਿੱਚ ਘਿਰ ਗਿਆ ਹੈ। ਖਤੰਗੰ ਪ੍ਰਹਾਰੇ ਪਠਾਨੰ ਅਰੇ ਕੋ। ਤੇ ਸੰਗੋ ਸ਼ਾਹ ਨੇ ਜਦ ਇਹ ਵੇਖਿਆ ਵੀ ਮੇਰਾ ਜਿਹੜਾ ਭਰਾ ਇੱਕ ਪਠਾਨਾਂ ਦੇ ਵਿੱਚ ਘੇਰਿਆ ਗਿਆ ਹੈ, ਜੰਗ ਦੇ ਵਿੱਚ ਬੜਾ ਉਹ ਮਸਤ ਹੋ ਗਿਆ ਸੀ ਤੇ ਉਹ ਪਠਾਨਾਂ ਦੇ ਵਿੱਚ ਘੇਰਿਆ। ਤੇ ਫਿਰ ਉਹਨੇ ਜਿਹੜਾ, ਕਿਉਂਕਿ ਤੀਰ ਦਾ ਬੜਾ ਮਾਹਿਰ ਸੀ, ਤੀਰ ਅੰਦਾਜ਼ੀ ਦਾ, ਖਤੰਗੇ ਪ੍ਰਹਾਰੇ ਪਠਾਨੰ ਅਰੇ ਕੋ। ਤੇ ਜਿੱਥੇ ਘੇਰਾ ਜਿਹਾ ਉਹ ਤੋੜਨ ਵਾਸਤੇ ਬਹੁਤ ਇਹਨੇ ਇੱਕੋ ਦਮ ਜਿਹੜੇ ਤੀਰ ਚਲਾਏ ਹਨ। ਲਇਓ ਸੈਨ ਕੋ ਸੰਗ ਹਿਲਾ ਸੋ ਘਾਲਾ। ਤੇ ਇਸ ਤਰ੍ਹਾਂ ਸੈਨਾ ਦੇ ਵਿੱਚ ਬੜੀ ਤਰਥੱਲੀ ਜਿਹੜੀ ਮਚਾਈ ਹੈ। ਛੁਟੇ ਤੀਰ ਗੋਰਿੰ ਰੋਕੰ ਬਿਸਾਲਾ। ਬਹੁਤੀਆਂ ਜਿਹੜੀਆਂ ਹੈ ਤੀਰ ਤੇ ਗੋਲੀਆਂ ਇਸ ਤਰ੍ਹਾਂ ਚਲਾਈਆਂ ਨੇ। ਕਿਤੇ ਖਾਨ ਮਾਰੇ, ਕਿਤੇ ਭਾਜ ਚਾਲੇ।
ਕਿੰਨੇ ਕੁ ਖਾਨ ਪਠਾਨ ਜਿਹੜੇ ਸਾਧ ਸੰਗਤ ਜੀ ਮਾਰਤੇ ਤੇ ਕਿੰਨੇ ਕੁ ਜਿਹੜੇ ਡਰਦੇ ਉਹ ਭੱਜ ਗਏ, ਆਪੋ ਆਪਣੀਆਂ ਜਾਨਾਂ ਜਿਹੜੇ ਨੇ ਉਹ ਬਚਾ ਰਹੇ। ਜਿਹੜੇ ਸੂਰਮੇ ਆ ਉਹ ਤਾਂ ਜੰਗ ਵਿੱਚ ਜੂਝ ਰਹੇ ਨੇ, ਜਿਹੜੇ ਲੜਦੇ ਪਏ ਨੇ, ਜੰਗ ਯੁੱਧ ਕਰਦੇ ਨੇ। ਜੇ ਕਾਇਰ ਆ, ਪਿੱਛੇ ਵੀ ਆਇਆ ਸੀ, 500 ਪਠਾਨ ਭੱਜ ਗਏ। ਇਸ ਵਾਸਤੇ ਜਿਹੜੇ ਉਦਾਸੀ ਸੰਤ, ਜਿਹੜੇ ਕੇਵਲ ਛਕਣ ਛਕਾਉਣ ਵਾਲੇ ਸੀ, ਜਿਹੜੇ ਨੇ ਗੱਲਾਂ ਬਾਤਾਂ ਮਾਰਨ ਵਾਲੇ, ਉਹ ਜੰਗ ਦਾ ਸਮਾਂ ਵੇਖ ਕੇ ਉਹ ਵੀ ਦੌੜ ਗਏ। ਸਾਧ ਸੰਗਤ ਜੀ, ਇਸ ਤਰ੍ਹਾਂ ਹੁੰਦਾ ਹੈ। ਇਹ ਆਪਾਂ ਉਹ ਲੜੀਵਾਰ ਕਥਾ ਹੈ, ਲੜੀਵਾਰ ਹੀ ਆਪਾਂ ਇਸ ਤਰ੍ਹਾਂ ਸਟੈਪ ਬਾਈ ਸਟੈਪ ਕਰ ਰਹੇ ਹਾਂ। ਪਰ ਪ੍ਰਤੱਖ ਵੀ ਜੇ ਕਦੇ ਇਸ ਤਰ੍ਹਾਂ ਦਾ ਸਮਾਂ ਸਿੱਖ ਤੇ ਸਤਿਗੁਰਾਂ ਨੇ ਸਾਨੂੰ, ਪੰਚਮ ਪਾਤਸ਼ਾਹ ਨੇ ਸ਼ਾਂਤਮਈ ਰਹਿ ਕੇ ਸ਼ਹੀਦੀਆਂ ਦੇਣੀਆਂ ਸਿਖਾਈਆਂ। ਸਾਨੂੰ ਛੇਵੇਂ ਪਾਤਸ਼ਾਹ ਨੇ, ਮੀਰੀ ਪੀਰੀ ਦੇ ਮਾਲਕ ਹਰਗੋਬਿੰਦ ਸਾਹਿਬ ਨੇ ਮੀਰੀ ਪੀਰੀ ਦਾ ਸਿਧਾਂਤ ਦਿੱਤਾ ਹੈ। ਸਾਨੂੰ ਮਾਲਾ ਵੀ ਦਿੱਤੀ ਆ, ਸਾਨੂੰ ਖੰਡਾ ਵੀ ਦਿੱਤਾ, ਸਾਨੂੰ ਸ਼ਾਂਤੀ ਵੀ ਦਿੱਤੀ ਆ, ਸਾਨੂੰ ਕ੍ਰਾਂਤੀ ਵੀ ਦਿੱਤੀ ਆ। ਸਾਨੂੰ ਸ੍ਰੀ ਹਰਿਮੰਦਰ ਸਾਹਿਬ ਵੀ ਗੁਰੂ ਰਾਮਦਾਸ ਜੀ ਨੇ ਦਿੱਤਾ ਹੈ ਭਗਤੀ ਕਰਨ ਵਾਸਤੇ। ਬਰੋਬਰ ਉਹਦੇ ਬਿਲਕੁਲ ਸਾਹਮਣੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਛੇਵੇਂ ਪਾਤਸ਼ਾਹ, ਜਿਹਦੇ ਬਾਬਤ ਭਾਈ ਸਾਹਿਬ ਭਾਈ ਗੁਰਦਾਸ ਜੀ ਲਿਖਦੇ ਨੇ, ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੈ ਮੂਰਤ ਹਰਗੋਬਿੰਦ ਸਵਾਰੀ, ਚੱਲੀ ਪੀੜੀ ਸੋਢੀਆਂ ਰੂਪ ਵਿਖਾਵਣ ਵਾਰੋ ਵਾਰੀ, ਦਲ ਭੰਜਨ ਗੁਰ ਸੂਰਮਾ ਵਡ ਜੋਧਾ ਪਰਉਪਕਾਰੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸੋ ਸਾਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਕਰਕੇ ਸਾਨੂੰ ਇਹ ਵੀ ਸਿਧਾਂਤ ਬਖਸ਼ਿਆ ਹੈ, ਜਿੱਥੇ ਮੀਰੀ ਹੈ ਉੱਥੇ ਪੀਰੀ ਹੈ। ਸਿੱਖ ਨੇ ਹੁਣ ਕਹਿੰਦੇ ਇਹ ਪੋਲੀਟਿਕਸ 'ਚ ਨਹੀਂ ਆਉਣਾ ਜੀ, ਰਾਜਨੀਤੀ ਨਹੀਂ ਆਉਣਾ ਜੀ, ਆਪਣਾ ਕੰਮ ਤਾਂ ਪ੍ਰਚਾਰ ਦਾ ਜੀ, ਆਪਣਾ ਤਾਂ ਕੀਰਤਨ ਦਾ ਜੀ, ਆਪਣਾ ਤਾਂ ਪਾਠ ਦਾ ਜੀ। ਸਾਨੂੰ ਸਿਆਸਤ ਉਹ ਦੱਸੀ ਹੈ ਜਿਹਦੇ ਸਾਡੀ ਧਰਮ ਦੀ ਬਣ ਆਵੇ ਤੇ ਧਰਮ ਨੂੰ ਮੁੱਖ ਰੱਖ ਕੇ ਉਹ ਸਿਆਸਤ ਸਾਨੂੰ ਬਖਸ਼ੀ ਹੈ। ਸਾਨੂੰ ਇਹ ਨਹੀਂ ਧਰਮ ਨੂੰ ਛਿੱਕੇ ਤੇ ਟੰਗ ਕੇ ਤੇ ਅਸੀਂ ਸਿਆਸੀ ਬਣ ਕੇ ਸਿਆਸਤਾਂ ਖੇਡਦੇ ਫਿਰੀਏ। ਉਹ ਸਾਨੂੰ ਸਿਆਸਤ ਕਦੇ ਵੀ ਛੇਵੇਂ ਪਾਤਸ਼ਾਹ ਨੇ ਆਪਣਿਆਂ ਵਿੱਚ ਹੀ ਸਿਆਸਤ ਆ, ਆਪਣਿਆਂ ਵਿੱਚ ਹੀ, ਧਰਮ ਵਾਸਤੇ ਹੋਵੇ, ਕੌਮ ਵਾਸਤੇ ਹੋਵੇ, ਮਜ਼ਹਬ ਵਾਸਤੇ ਹੋਵੇ, ਦੇਸ਼ ਵਾਸਤੇ ਹੋਵੇ, ਫਿਰ ਤਾਂ ਜਿਹੜਾ ਮੰਨਿਆ ਗਿਆ। ਤੇ ਜਿਹੜਾ ਹੈ ਛੇਵੇਂ ਪਾਤਸ਼ਾਹ ਨੇ ਸਾਨੂੰ ਆਪਣੇ ਵਿੱਚ ਹੀ ਸਿਆਸਤਾਂ ਖੇਡਣੀਆਂ ਨਹੀਂ ਸਿਖਾਈਆਂ। ਸਾਨੂੰ ਜਿਹੜੀਆਂ ਹੈ, ਜੇ ਸਤਿਗੁਰੂ ਨੂੰ ਪਤਾ ਸੀ ਵੀ ਸਮਰੱਥ ਸੀ ਸਤਿਗੁਰੂ, ਫਿਰ ਵੀ ਪੰਚਮ ਪਾਤਸ਼ਾਹ ਜੀ ਸ਼ਹੀਦੀ ਜਾਂ ਦਿਹਾੜੇ ਚੱਲ ਰਹੇ ਪੰਜਵੇਂ ਪਾਤਸ਼ਾਹ ਦੇ, ਗੁਰਦੁਆਰਾ ਸਾਹਿਬ ਵਿਖੇ ਸੁਖਮਨੀ ਸਾਹਿਬ ਦੇ ਪਾਠ ਵੀ ਚੱਲ ਰਹੇ ਨੇ ਯਾਦ ਵਿੱਚ ਪੰਜਵੇਂ ਪਾਤਸ਼ਾਹ ਦੀ। ਸੋ ਪਤਾ ਸੀਗਾ, ਫਿਰ ਵੀ ਜਿਹੜਾ ਹੈ ਚੰਦੂ ਦੀ ਨੱਕ ਦੇ ਵਿੱਚ ਨਕੇਲ ਪਾਉਣ ਵਾਸਤੇ ਉਸੇ ਹੀ ਭੜਭੂੰਜੇ ਤੋਂ ਜਿਹੜਾ ਦਾਣੇ ਛੋਲੇ ਭੁੰਨਦਾ ਸੀ, ਉਸੇ ਤੋਂ ਹੀ ਜੋ ਜ਼ਬਰਦਸਤੀ ਜਿਹੜਾ ਹੈ ਮਜਬੂਰ ਕਰਕੇ ਉਹਨੂੰ ਜਿਹੜਾ ਹੈ ਰੇਤ ਤੱਤੀ ਪਵਾਈ ਸੀ ਪੰਜਵੇਂ ਪਾਤਸ਼ਾਹ ਦੇ, ਤੇ ਉਸੇ ਹੀ ਜਿਹੜਾ ਹੈ ਕੜਛੇ ਦੇ ਨਾਲ ਉਸੇ ਹੀ ਭੜਭੂੰਜੇ ਤੋਂ ਜਿਹੜਾ ਹੈ ਇਸ ਪ੍ਰਕਾਰ ਨੱਕ 'ਚ ਨਕੇਲ ਪਵਾ ਕੇ ਟਕਾ ਟਕਾ ਮੰਗਾਇਆ, ਭੀਖ ਮੰਗਾਈ ਤੇ ਇਸੇ ਤਰ੍ਹਾਂ ਉਹਨੂੰ ਜਿਹੜਾ ਹੈ ਬੜੀ ਭੈੜੀ ਮੌਤੇ ਜਿਹੜਾ ਹੈ ਮਾਰਿਆ ਚੰਦੂ ਨੂੰ, ਨੱਕ ਦੇ ਵਿੱਚ ਨਕੇਲ ਪਵਾ ਕੇ। ਸਮਾਂ ਸੀ ਉਸ ਸਮੇਂ ਜਦੋਂ ਉਹਨੇ ਪਾਪ ਕੀਤਾ ਸੀ, ਉਹਨੂੰ ਐਂ ਲੱਗਦਾ ਸੀ ਕਿ ਮੇਰਾ ਕਿਸੇ ਨੇ ਕੀ ਵਿਗਾੜ ਦੇਣਾ, ਮੇਰਾ ਕਿਸੇ ਨੇ ਕੀ ਕਰ ਦੇਣਾ, ਮੇਰੇ 'ਚ ਪਾਵਰ ਬੜੀ ਆ, ਮੇਰੀ ਸਰਕਾਰਾਂ ਨਾਲ ਬੜੀ ਆ, ਮੇਰੀ ਬਣਦੀ ਬਹੁਤ ਆ ਸਰਕਾਰੇ ਦਰਬਾਰੇ। ਪਰ ਉਹਨੂੰ ਇਹ ਨਹੀਂ ਸੀ ਪਤਾ ਸਾਧ ਸੰਗਤ ਜੀ, ਜੇ ਪਾਪੀ ਪਾਪ ਕਮਾਵਦੇ ਕਰਦੇ ਹਾਏ ਹਾਏ, ਨਾਨਕ ਜਿਉ ਮਥਨ ਮਧਾਣੀਆਂ, ਜਿਉ ਮਥੇ ਧਰਮ ਰਾਏ। ਪਾਪੀ ਜਿਹੜੇ ਪਾਪ ਕਰਦੇ ਨੇ, ਪਰ ਪਾਪ ਉਹਨਾਂ ਨੂੰ ਭੁਗਤਣਾ ਵੀ ਪੈਂਦਾ ਹੈ ਇੱਕ ਦਿਨ, ਯਾਦ ਰੱਖਿਓ। ਆਖੋ ਸਤਨਾਮ। ਉਹ ਸਮਾਂ ਲੱਗ ਜਾਂਦਾ ਹੈ, ਟਾਈਮ ਲੱਗ ਜਾਂਦਾ ਹੈ। ਬਾਬਾ ਬੰਦਾ ਸਿੰਘ ਬਹਾਦਰ ਨੇ ਕਿੰਨੇ ਸਮੇਂ ਬਾਅਦ ਫਤਿਹਗੜ੍ਹ ਸਾਹਿਬ ਸਰਹੰਦ ਜਿਹੜਾ ਹੈ ਫਤਿਹ ਕੀਤਾ ਸੀ। ਸਮਾਂ ਜ਼ਰੂਰ ਲੱਗਦਾ, ਟਾਈਮ ਜ਼ਰੂਰ ਲੱਗਦਾ, ਪਰ ਵਾਰੀ ਸਾਰਿਆਂ ਦੀ ਆਉਂਦੀ ਹੈ, ਪਿਆਰ ਸਾਰਿਆਂ ਨੂੰ ਮਿਲਣਾ ਹੈ। ਇਸ ਵਾਸਤੇ ਪਿਆਰ ਵਜ਼ੀਰ ਖਾਨ ਨੂੰ ਵੀ ਮਿਲਿਆ, ਪਿਆਰ ਚੰਦੂ ਨੂੰ ਵੀ ਮਿਲਿਆ, ਪਰ ਸਮਾਂ ਟਾਈਮ ਜ਼ਰੂਰ ਲੱਗ ਜਾਂਦਾ। ਜਿਹੜਾ ਹੈ ਉਹ ਪਿਆਰ ਸਾਰਿਆਂ ਨੂੰ ਮਿਲਦਾ ਹੈ। ਇਸ ਵਾਸਤੇ ਚੰਦੂ ਦੇ ਨੱਕ ਵਿੱਚ ਨਕੇਲ ਪਾ ਕੇ ਟਕਾ ਟਕਾ ਭੀਖ ਮੰਗਾਈ ਸੀ, ਜਿਹੜਾ ਹੈ ਮੂੰਹ ਕਾਲਾ ਕਰਕੇ ਉਸੇ ਭੜਭੂੰਜੇ, ਉਸੇ ਕੜਛੇ ਨਾਲ ਮਾਰ ਮਾਰ ਕੇ ਸਿਰ 'ਚ ਜਿਹੜੀ ਉਹਦੀ ਮੌਤ ਹੋਈ ਸੀ ਤੇ ਇਹਨੂੰ ਨਰਕਾਂ ਨੂੰ ਤੋਰਿਆ ਸੀ। ਜਿਹੜਾ ਕਹਿੰਦਾ ਸੀਗਾ ਮੇਰਾ ਕੌਣ ਕੋਈ, ਮੇਰੀ ਤਾਂ ਸਿੱਧੀ ਜਿਹੜੀ ਆ ਸਰਕਾਰੇ ਦਰਬਾਰੇ ਚੱਲਦੀ ਆ, ਮੇਰਾ ਕਿਸੇ ਨੇ ਕੀ ਵਿਗਾੜ ਦੇਣਾ, ਤੇ ਪੰਜਵੇਂ ਪਾਤਸ਼ਾਹ ਮੇਰੇ ਕੀ ਕਰ ਲੈਣਗੇ, ਤੇ ਆਹ ਛੋਟਾ ਜਿਹਾ ਇਹਦਾ ਪੁੱਤਰ ਆ ਤੇ ਇਹਨੇ ਹਰਗੋਬਿੰਦ ਨੇ, ਇਹਨੇ ਮੇਰਾ ਕੀ ਕਰ ਲੈਣਾ। ਪਰ ਸਾਧ ਸੰਗਤ ਜੀ, ਸਮਾਂ ਕਹਿੰਦੇ ਨੇ ਹਮੇਸ਼ਾ ਇੱਕੋ ਜਿਹਾ ਨਹੀਂ ਰਹਿੰਦਾ, ਸਮਾਂ ਬਦਲਦਾ ਹੈ। ਇਸ ਵਾਸਤੇ ਇੱਥੇ ਮੈਂ ਗੱਲ ਥੋੜ੍ਹੀ ਜਿਹੀ ਤਾਂ ਵਿਚਾਰ ਕੀਤੀ ਆ ਬਈ ਇੱਥੇ ਆਪਾਂ ਨੂੰ ਇਹ ਸਮਝ ਲੱਗੇ ਵੀ ਸਮਾਂ ਜਿਹੜਾ ਹੈ, ਜਿਵੇਂ ਕਹਿੰਦੇ ਨੇ ਸਮਾਂ ਸ੍ਰੀ ਕ੍ਰਿਸ਼ਨ ਜੀ ਨੂੰ ਵੀ ਮਿਲਿਆ, ਸਮਾਂ ਕੰਸ ਨੂੰ ਮਿਲਿਆ, ਕਿਸੇ ਨੇ ਸਫਲਾ ਕਰ ਲਿਆ, ਕਿਸੇ ਨੇ ਸਿਰ ਤੇ ਭਾਰ ਚੜ੍ਹਾ ਲਿਆ ਪਾਪਾਂ ਦਾ। ਸਮਾਂ ਰਾਮ ਨੂੰ ਵੀ ਮਿਲਿਆ, ਸਮਾਂ ਰਾਵਣ ਨੂੰ ਵੀ ਮਿਲਿਆ, ਸਮਾਂ ਬਾਬੇ ਨਾਨਕ ਨੂੰ ਵੀ ਮਿਲਿਆ, ਸਮਾਂ ਬਾਬਰ ਨੂੰ ਵੀ ਮਿਲਿਆ। ਸਮਾਂ ਵੇਖੋ ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮਿਲਿਆ ਸੀ, ਸਫਲ ਕੀਤਾ। ਸਮਾਂ ਜਿਹੜਾ ਔਰੰਗੇ ਨੂੰ ਮਿਲਿਆ ਤੇ ਕਿਸ ਤਰ੍ਹਾਂ ਉਹਨੇ ਜਿਹੜੇ ਪਾਪ ਕਰਮ ਕਮਾਏ ਤੇ ਕਿਸ ਤਰ੍ਹਾਂ ਉਹ ਨਰਕਾਂ ਨੂੰ ਤੁਰਿਆ। ਇਸ ਵਾਸਤੇ ਸਮਾਂ ਸਾਰਿਆਂ ਨੂੰ ਇੱਕੋ ਜਿਹਾ ਮਿਲਦਾ। ਵਿਦਿਆਰਥੀ ਬੈਠੇ ਆ, ਵਿਦਿਆਰਥੀਆਂ ਨੂੰ ਜਿਹੜਾ ਹੈ ਇੱਕੋ ਜਿਹਾ ਸਮਾਂ ਕਲਾਸ ਵਿੱਚ ਮਿਲਦਾ ਹੈ। ਕੋਈ ਸਫਲਾ ਕਰ ਜਾਂਦਾ, ਕੋਈ ਕਾਮਯਾਬ ਹੋ ਜਾਂਦਾ, ਕੋਈ ਜਿਹੜਾ ਮੇਲਾ ਗੇਲਾ ਵੇਖ ਕੇ ਜਿਹੜਾ ਹੈ ਉਹ ਇਹਨੂੰ ਟਪਾ ਦਿੰਦਾ ਹੈ। ਇਸ ਵਾਸਤੇ ਸਮਾਂ ਸਾਰਿਆਂ ਨੂੰ ਮਿਲਦਾ। ਇਸ ਵਾਸਤੇ ਸਮੇਂ ਨੂੰ ਸਫਲਾ ਕਰਨਾ ਸਿੱਖੀਏ। ਮਿਲਿਓ ਬਾਹਰੀ ਚੰਦ ਆਪਾ ਸੰਭਾਲੇ, ਆਪੋ ਆਪਣਾ ਜਿਹੜਾ ਹੈ ਇਹਨੇ ਜਿਹੜਾ ਹੈ ਜਿਸ ਤਰ੍ਹਾਂ ਹੁਣ ਘੇਰਿਆ ਗਿਆ ਸੀ ਪਿੱਛੇ ਜਿਹੜਾ ਹੈ ਮਹਰੀ ਚੰਦ ਤੇ ਸੰਗੋ ਸ਼ਾਹ ਨੇ ਬਹੁਤੀਆਂ ਗੋਲੀਆਂ ਚਲਾ ਕੇ, ਤੀਰ ਚਲਾ ਕੇ ਇਹਨੂੰ ਘੇਰੇ ਵਿੱਚੋਂ ਕੱਢਿਆ, ਬਚਾਇਆ ਤੇ ਇਹ ਬਚ ਕਰਕੇ ਜਿਹੜਾ ਹੈ ਘੋੜੇ ਸਮੇਤ ਫਿਰ ਬਾਹਰ ਘੇਰੇ ਤੋਂ ਆਇਆ ਹੈ। ਦੋਹਰਾ। ਅਲਪ ਘਾਵ ਯਹ ਕੋ ਲਗੇ, ਪਰ ਜਿਹੜੇ ਕੁਛ ਕੁ ਘਾਵ ਜਿਹੜੇ ਨੇ ਉਹ ਮਹਰੀ ਚੰਦ ਦੇ ਘੋੜੇ ਨੂੰ ਘਾਅ ਜਿਹੜੇ, ਘਾਵ ਕਹਿਣ ਤੋਂ ਭਾਵ ਜ਼ਖਮ, ਉਹ ਘੋੜੇ ਨੂੰ ਜ਼ਖਮ ਜਿਹੜੇ ਉਹ ਲੱਗੇ। ਮਾਰ ਪਠਾਨਨ ਕੋ ਤਬੇ ਪ੍ਰਿਥਮ ਫਤਿਹ ਕੋ ਪਾਏ। ਇਸ ਤਰ੍ਹਾਂ ਜਿਹੜਾ ਹੈ ਪਠਾਨਾਂ ਨੂੰ ਮਾਰ ਕਰਕੇ ਫਤਿਹ ਜਿਹੜੀ ਆ ਇਸ ਤਰ੍ਹਾਂ ਇਹ ਪ੍ਰਾਪਤ ਕੀਤੀ ਹੈ। ਬਹੁਤ ਥਿਰੇ ਸਨਮੁਖ ਹਤੇ ਗਨ ਗੋਰੀ ਅਰ ਬਾਨ। ਬਹੁਤੇ ਜਿਹੜੇ ਨੇ ਸਨਮੁਖ ਟਿਕੇ, ਬਹੁਤੇ ਭੱਜ ਗਏ, ਮਾਰੇ ਗਏ, ਗੋਲੀਆਂ ਲੱਗੀਆਂ, ਤੀਰ ਲੱਗੇ। ਦਹੁ ਦਿਸ਼ ਤੇ ਛੂਟੈ ਲਗੈ, ਹੋਨ ਲਗਿਓ ਘਮਸਾਨ। ਤੇ ਦੋਨਾਂ ਪਾਸਾਂ ਤੋਂ ਹੀ, ਉਧਰ ਪਠਾਨ ਵੀ ਜ਼ੋਰ ਲਾਉਂਦੇ, ਉਧਰ ਸਿੱਖ ਵੀ ਜ਼ੋਰ ਲਾਉਂਦੇ, ਬੜਾ ਘਸਮਾਨ ਦਾ ਜੰਗ ਜਿਹੜਾ ਹੋਇਆ ਹੈ। ਇਹ ਪ੍ਰਸੰਗ ਦੀ ਸਮਾਪਤੀ ਇੱਥੇ ਹੋਈ ਹੈ। ਕੱਲ੍ਹ ਜਿਸ ਤਰ੍ਹਾਂ ਅੱਗੇ ਪ੍ਰਸੰਗ ਨਵਾਂ ਆਵੇਗਾ, ਉਹਦੀ ਵਿਚਾਰ ਕੱਲ੍ਹ ਦੇ ਸ਼ਾਮ ਦੇ ਦੀਵਾਨ ਵਿੱਚ ਕੀਤੀ ਜਾਵੇਗੀ। ਅੱਗੇ ਬੁੱਧੂ ਸ਼ਾਹ ਦੇ ਪੁੱਤਰਾਂ ਦਾ ਜੰਗ ਹੋਵੇਗਾ ਤੇ ਇੱਕ ਪੁੱਤਰ ਜਿਹੜਾ ਪੀਰ ਬੁੱਧੂ ਸ਼ਾਹ ਦਾ ਸ਼ਹੀਦ ਹੁੰਦਾ ਹੈ। ਇਹ ਕਿਸ ਤਰ੍ਹਾਂ ਪੁੱਤਰ ਪੀਰ ਬੁੱਧੂ ਸ਼ਾਹ ਦਾ ਸ਼ਹੀਦ ਹੁੰਦਾ, ਇਹ ਕੱਲ੍ਹ ਆਪਾਂ ਸ਼ਰਵਣ ਕਰਾਂਗੇ। ਇੱਥੇ ਸਮੇਂ ਦੀ ਸਮਾਪਤੀ ਹੈ। ਭੁੱਲ ਚੁੱਕ ਦੀ ਮਾਫ਼ੀ ਬਖਸ਼ਣੀ। ਬਹੁਤ ਥਿਰੇ ਸਨਮੁਖ ਹਤੇ, ਗਨ ਗੋਰੀ ਅਰ ਬਾਨ, ਦਹੁ ਦਿਸ਼ ਤੇ ਛੂਟੈ ਲਗੇ, ਹੋਨ ਲਗਿਓ ਘਮਸਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।